ਮੈਂ ਕੌਲਸ਼ ਨੇਗਰਵਾਲ ਪ੍ਰੋਪਰਾਈਟਰ ਮਿਸ਼ਨਾ ਇੰਟਰੀ ਦੇ ਵਿਜ਼ਿਟ ਆਣਾ ਬਹੁਤ ਵਧੀਆ ਕੰਮ ਆਏਗਾ ਜੀ ਸਾਰੇ ਕਲੱਬ ਦਾ ਬਹੁਤ ਸ਼ਾਨਦਾਰ ਕੰਮ ਆਏਗਾ ਸਾਰੇ ਵਰਗੇ ਗਰੀਬਾਂ ਦੀ ਸੇਵਾ ਕਰਨ ਲਈ ਬਣੀ ਹੋਈ ਹੈ ਤੇ ਹਰ ਕਿਸੇ ਦੀ ਗਰੀਬਾਂ ਦੀ ਹਰ ਤਰ੍ਹਾਂ ਮਦਦ ਕਰਦੀ ਬਹੁਤ ਸ਼ਾਨਦਾਰ ਇਹ ਨਜ਼ਰ ਹੈ ਉਰਾਲੇ ਬਹੁਤ ਵਧੀਆ ਹੈਗੇ ਜਿਹੜੇ ਵੀ ਗਰੀਬ ਜਰੂਰਤਮੰਦ ਬੰਦੇ ਹੁੰਦੇ ਆ ਜਿਹੜੇ ਵੀ ਜਿਨ੍ਹਾਂ ਨੂੰ ਜੋ ਵੀ ਜ਼ਰੂਰਤ ਹੁੰਦੀ ਹੈ ਆਪਣਾ ਜਿਹੜੇ ਮਰੀਜ਼ ਹੁੰਦੇ ਨੇ ਉਹਨਾਂ ਦੀ ਸੇਵਾ ਕਰਦੀ ਹੈ ਜਿਹੜੇ ਕੋ ਜਰੂਰतमंद ਬੰਦੇ ਹੁੰਦੇ ਆ ਜਿਵੇਂ ਟੀਪਾ ਹੁੰਦਾ ਵਿਆਹ ਸ਼ਾਦੀ ਫੰਕਸ਼ਨ ਇੰਡਰਾ ਦਾ ਸਾਰੇ ਕੰਮ ਸਾਰਾਗਨਤ ਲੋ ਲੋ ਕਰਦੀ ਹੈ ਅਮਨਸ ਵੀ ਇਹਨਾਂ ਦੀ ਬਹੁਤ ਵੱਡਾ ਇੱਕ ਉਭਰਾ ਲੱਗਾ ਹੋਣਾ ਇੱਕ ਜਿਹੜਾ ਆਪਣਾ ਇਹਨਾਂ ਦਾ ਸ਼ਾਬਾਹਨ ਹੈਗਾ ਇਹ ਵੀ ਬਹੁਤ ਵੱਡਾ ਉਭਰਾ ਲੱਗਾ ਹੈ ਬਾਕੀ ਸਤਿ ਸ਼੍ਰੀ ਅਕਾਲ ਮੇਰਾ ਨਾਮ ਡਾਕਟਰ ਜਸਲੀਨ ਹੈ ਤੇ ਮੈਂ ਇੱਕ ਸਾਈਕੀਐਟ੍ਰਿਸਟ ਹੈਗੀ ਹਾਂ ਅੱਛਾ ਸਾਰਾ ਕਲੱਬ ਵੱਲੋਂ ਮੈਨੂੰ ਇਨਵਾਈਟ ਕੀਤਾ ਗਿਆ ਸੀ ਇਥੇ ਸਪੀਚ ਦੇਣ ਲਈ ਬਹੁਤ ਹੀ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕੀਤਾ ਇਹਨਾਂ ਨੇ ਅਤੇ ਬਹੁਤ ਹੀ ਚੰਗੀ ਤਰ੍ਹਾਂ ਸਪੀਚ ਨੂੰ ਮੈਂ ਪ੍ਰੈਜ਼ੈਂਟ ਕੀਤਾ ਸੀ ਬਹੁਤ ਹੀ ਵਧੀਆ ਲੋਕ ਲੱਗੇ ਤੇ ਬਹੁਤ ਚੰਗੀ ਤਰ੍ਹਾਂ ਪ੍ਰੋਗਰਾਮ ਦਾ ਅੰਤ ਕੀਤਾ ਗਿਆ। ਠੀਕ ਮੈਨੂੰ ਕਿਦਾਂ ਸਾਰਾ ਕਲੱਬ ਦਾ ਫੋਰਮ ਲੱਗਿਆ ਬਹੁਤ ਵਧੀਆ ਲੱਗੇ ਬਹੁਤ ਵਧੀਆ ਲੱਗਦਾ ਨਹੀਂ ਅਜਨੇ ਪਾਲੇ ਸਾਰਿਆਂ ਨੂੰ ਕਰਨੇ ਚਾਹੀਦੇ ਹਾਂ ਜੀ ਹੋਰ ਇਹੋ ਜਿਹਾ ਪ੍ਰਾਲੇ ਹੋਣ ਦਾ ਚੰਗੀ ਗੱਲ ਹੈ ਲੋਕਾਂ ਨੂੰ ਵੀ ਸਾਰਿਆਂ ਨੂੰ ਇਸ ਦੀ ਜਾਗਰੂਕਤਾ ਹੋਵੇ ਠੀਕ ਹੈ ਤੇ ਆਪਾਂ ਹੋਰ ਕਰਦੇ ਰਵਾਂਗੇ ਇਸ ਨੂੰ ਸ਼ੰਕਰ ਮੈਡੀਕੋ ਦੇ ਆਦਮੀ ਨੂੰ ਧਾਰਾ ਕਲਬ ਨੂੰ ਚੌਂ ਦਾ ਮੋਕਾ ਮਿਲਿਆ ਮੈਂ ਇਹਨਾਂ ਦਾ ਬਹੁਤ ਧੰਨ ਸ਼ੁਕਰਗੁਜ਼ਾਰ ਹਾਂ ਧਾਰਾ ਕਲਬ ਦੇ ਸਾਰੇ ਦੀ ਲੋਕਾਂ ਦੀ ਇੱਕ ਬਣ ਕੇ ਧਾਰਾ ਬਣ ਕੇ ਆਈ ਹੈ ਜੇ ਨਿਕਲ ਸਲਨ ਠਿਵਾ ਕਰ ਰਹੀ ਹੈ ਤੋਂ ਅੱਗੇ ਵੀ ਕਰੇਗੀ ਮੇਰੀ ਪ੍ਰਮਾਤਮਾ ਅਗੇ ਅਰਦਾਸ ਹੈ ਜਿੰਨ ਗੁਗੁਣੀ ਜਰਾ ਚਗਣੀ ਧਾਰਾ ਕਲਬ ਕਰਕੀ ਕਰੇ ਲੋਕਾਂ ਦੀ ਦੇਵਾ ਬਹੁਤ ਚੜ੍ਹਦੀ ਕਲਾ। ਧੰਨਵਾਦ। ਬਾਈ ਜੀ ਸਾਥ ਸਾਹਿਬ ਅਜੀਤ ਫਤਿਹ ਦਾਸ ਜੀ ਸਿੰਘ ਸਾਰਾ ਕਲੱਬ ਤੋਂ ਅੱਜ ਮੀਨਾਵਾਰ ਪੈਨਸ਼ਨ ਡੇ ਪ੍ਰਮਾਤਮਾ ਦੀ અપਾਰ ਕਿਰਪਾ ਦੇ ਨਾਲ ਸਾਰਾ ਕਲੱਬ ਦੇ ਵੇੜੇ ਦੇ ਵਿੱਚ ਮੀਨਾਵਾਰ ਪੈਨਸ਼ਨ ਡੇ ਹੋਇਆ। ਜਿਸ ਚ ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ سارے ਪਟਿਆਲੇ ਦੇ tani ਸੱਜਣ ਆਏ ਨੇ। ਅਗਰ왈 ਫੈਮਿਲੀ ਬਹੁਤ ਬੜੀ ਅਚੀਜ਼ੇ ਕਨਾਲਜ ਪੈਸਾ ਵੰਡ ਕੇ ਗਏ ਨੇ। ਉਸ ਤੋਂ ਇਲਾਵਾ ਸਾਡੇ ਨਾਲ ਡਾਕਟਰ ਸਾਹਿਬੁਰਜੀ ਤੇ ਰਣਕੁ ਜੀ ਜੀ ਇਹ ਗੁਰੂ ਹਸਪੀਟਲ ਤੋਂ ਡਾਕਟਰ ਬੁਰਦੀ ਜਸਲੀਨ ਸੰਧੂ ਉਹ ਵੀ ਆਏ ਸਨ ਜਿਹੜੀ ਆਪਣੀ ਨਿੱਕ ਮਾਈ ਤੋਂ ਕੋਈ ਨੋ ਕੋ ਦਫੰਦ ਕੱਢ ਕੇ ਗਰੀਬ ਲੋਕਾਂ ਨੂੰ ਪੈਨਸ਼ਨ ਦੇ ਦੋਤ ਦੇ ਕੇ ਗਏ ਨੇ ਇਸ ਨਾਲ ਸਰਦੀਪ ਰਾਮਪਾਗੀ ਸ਼ੰਕਰ ਮੈਡੀਕਲ 11 ਬਾਬਾ ਨਾਨਕ ਰੋਡ ਬਟਾਲੇ ਦੇ ਵਿੱਚੋਂ ਉਹਨਾਂ ਨੇ ਆ ਕੇ ਆਖਿਆ ਆਪਣਾ ਬਰਵਾ ਦੇ ਸਹਿਯੋਗ ਦਿੱਤਾ ਔਰ ਆਪਣਾ ਫੰਡ ਦੇ ਕੇ ਗਏ ਨੇ ਗਰੀਬਾਂ ਦੇ ਪੈਨਸ਼ਨ ਦੇ ਵਾਸਤੇ ਸੋ ਇਹ ਗੁਰੂ ਸਾਹਿਬ ਦੀ ਔਰ ਕਿਰਪਾ ਦੇ ਨਾਲ ਉਹ ਸਾਰਾ ਗਲਾ ਦੇ ਸਾਥੀ ਔਰ ਪ੍ਰਧਾਨ ਜਤਿੰਦਰ ਕਾਜੀ ਰਹਿਨਵਾ ਇਹ ਇੱਕ ਇਹ ਸਾਰਾ ਕੁਝ ਲਗਾਤਾਰ ਹੋ ਰਿਹਾ ਇਹਦੇ ਚ ਅੱਜ ਸਾਰਾ ਕਲੱਬ ਕਿਸੇ ਦੀ ਪਛਾਣ ਦੀ ਮਤਾਜ ਨਹੀਂ ਹੈਗੀ ਲਗਾਤਾਰ ਬਹੁਤ ਸਮੇਂ ਤੋਂ ਲੰਬੇ ਸਮੇਂ ਤੋਂ ਜਿਹੜੇ ਸਾਰੇ ਸੇਵਾਵਾਂ ਚੱਲ ਰਹੀਆਂ ਨੇ ਉਹ ਸੇਵਾਵਾਂ ਦੇ ਨਾਲ ਅੱਜ ਇੱਥੇ ਲੋਕਾਂ ਦੀ ਮੁੱਖ ਲੋੜਾਂ ਨੂੰ ਖਿਆਲ ਕੀਤਾ ਰੱਖਿਆ ਜਾਂਦਾ ਕਿਸੇ ਨੂੰ ਸਿਲਾਈ ਮਸ਼ੀਨ ਕਿਸੇ ਨੂੰ ਕੋਈ ਕਾਈਕਲ ਚਾਹੀਦਾ ਜਾਂ ਕਿਸੇ ਨੂੰ ਬੋਲਣਾ ਸੋਇਨਾ ਚਾਹੀਦੀ ਹੈ ਉਹ ਸਾਰੀ ਪ੍ਰੋਵਾਈਡ ਕਰਾਈ ਜਾਂਦੀ ਹੈ ਤੋ ਇਸ ਕਰਕੇ ਸਾਰਾ ਕਲੱਬ ਦੇ ਨਾਲ ਜੁੜੇ ਹੋਏ ਸਾਰੇ ਸਾਥੀਆਂ ਜੇ ਅੱਗੇ ਮੈਂ ਬੇਨਤੀ ਕਰਦਾ ਹਾਂ ਔਰ ਬਟਾਲਾ ਵਾਸੀਆਂ ਕਿ ਮੈਂ ਬੇਨਤੀ ਕਰਦਾ ਕਿ ਪਲੀਜ਼ ਆਪਣੇ ਦਸਵੰਧ ਵਿੱਚ ਆਪਣੀ ਕਮਾਈ ਤੋਂ ਕੋਈ ਨਾ ਕੋਈ ਨੇਕ ਕਮਾਈ ਤੋਂ ਦਸਵੰਧ ਕੱਟ ਕੇ ਸਾਰਾ ਕਲੱਬ ਨੂੰ ਜੁੜਾ ਜਾਵੇ ਕਿ ਇਹ ਸਾਰਾ ਦਾ ਸਾਰਾ ਫੰਡ ਗਰੀਬਾਂ ਦੀ ਸੇਵਾ ਵਿੱਚ ਦਿੱਤਾ ਜਾਂਦਾ ਹੈ ਲੋੜਵੰਦਾਂ ਨੂੰ ਵੰਡਿਆ ਜਾਂਦਾ ਹੈ ਸੋ ਮੈਂ ਆਪ ਸਭੋਗੇ ਅਗੇ ਬੇਨਤੀ ਕਰਦਾ ਤੋ ਮੇਰੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਮਟਾਲਾ ਵਾਸੀ ਜਿੰਕੇ ਪੰਜਾਬ ਅਸੀਂ ਜੇ ਕੋਈ ਐਨ ਆਰ ਆਈ ਭਰਾ ਵੀ ਸੇਵਾ ਕਰਨਾ ਚਾਹੁੰਦਾ ਹੈ ਜੇ ਮਟਾਲਾ ਕਬਦੇ ਦਿੱਤੇ ਹੋਏ ਇਸ ਕੇਂਦਰ ਕੋਲ ਸਿਮਟ 파 ਕੇ ਆਪਣੀ ਸੇਵਾ ਕਰ ਸਕਦਾ ਕਿਉਂਕਿ ਸੇਵਾ ਕਰਨ ਹੋਏ ਨਹੀਂ ਤਾਂ ਅਮੀ ਕਿਸੇ ਤੋਂ ਹੋਰ ਬਰਾਬਰ ਹੋਮੀ ਸੇਵਾ ਵੀ ਕਈ ਤਰ੍ਹਾਂ ਨਾਲ ਕੀਤੀ ਗਈ ਆ ਤਨੋਂ ਕੰਨ ਸੇਵਾ ਮਨੋਂ ਸੇਵਾ ਧਰਤਾਨਾ ਸੇਵਾ ਜਿਹੜੇ ਸਾਥੀ ਤਨ ਮਨ ਸੇਵਾ ਅਥਿਆ ਨਹੀਂ ਕਰ ਸਕਦੇ ਉਹ ਤਨ ਦੀ ਸੇਵਾ ਕਰ ਸਕਦੇ ਨੇ ਜਿਹਦੇ ਕਹਿੰਦੇ ਕਿਉਂਕਿ ਬਿਨਾਂ ਤਨ ਤੋਂ ਵੀ ਇੰਨੀ ਵੱਡੀ ਸੰਸਥਾ ਨੂੰ ਚਲਾਉਣਾ ਬਹੁਤ ਮੁਸ਼ਕਲ ਹੈ ਸੋ ਆਪ ਦੇ ਦਿੱਤੇ ਹੀ ਬlesing ਉਹ ਦਿੱਤੇ ਹੋਏ ਧੰਨ ਨਾਲ ਇਹ ਪੂਰੀ ਸੇਵਾ ਚੱਲ ਰਹੀ ਹੈ ਸੋ ਮੈਂ ਆ ਗੁਰੂ ਸਾਹਿਬਾ ਦਾ ਹੋਰ ਆਪਨਤਨਵਾਦ ਕਰਦਾ ਵਾਹਿਗੁਰੂ ਜੀ ਦਾ ਖਾਤਾ ਵਾਹਿਗੁਰੂ ਜੀ ਦਾ